ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਤੋਂ ਵਾਇਆ ਚਹਿਲ ਹੋ ਕੇ ਇਸ ਪਿੰਡ ਦੇ ਵਿੱਚ ਆਇਆ ਜਾਂਦਾ। ਅੱਗੇ ਨਾਲ ਦੇ ਪਿੰਡਾਂ ਦੇ ਵਿੱਚ ਚਮੇਲੀ ਕੋਟ ਸੁਖੀ ਹੈ, ਇੱਕ ਪਾਸੇ ਢੁੱਡੀ ਮੰਡ ਵਾਲਾ, ਉਹ ਵੀ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਦੋ ਨਗ, ਜਿਹਦੇ 'ਚ ਇੱਕ ਪੂਰੇ ਉੱਚੇ ਲੰਬੇ ਕੱਦ ਕਾਠ ਦੀ ਐਚਐਫ ਨਸਲ ਦੀ ਵੈੜ ਗੱਭਣ ਖੜੀ ਹੈ ਤੇ ਇਹ ਤੋਂ ਬਿਨਾ ਜਿਹੜੇ ਵੀਰ ਜਰਸੀ ਦਾ ਸ਼ੌਂਕ ਰੱਖਦੇ ਆ, ਸੋਹਣਾ ਢਾਂਚਾ ਲੱਗਾ, ਹਜੇ ਹੈ ਤਾਂ ਕੱਚੀ ਪਰ ਵੀਡੀਓ 'ਚ ਦਿਖਾ ਦਿੰਨੇ ਆ, ਜਿਹਨੂੰ ਪਸੰਦ ਆਊਗੀ ਰੇਟ ਵੀਡੀਓ 'ਚ ਹੀ ਹੋਊਗਾ, ਉਹ ਵੀਰ ਆ ਕੇ ਤਸੱਲੀ ਕਰਕੇ ਖਰੀਦ ਸਕਦਾ। ਸ਼ੁਰੂਆਤ ਜਰਸੀ ਤੋਂ ਕਰਾਂਗੇ, 2 ਨੰਬਰ ਤੇ ਤੁਹਾਨੂੰ ਐਚਐਫ ਦਿਖਾਉਣੀ ਹੈ, ਜਿਹਦੇ ਕਰਕੇ ਆਪਾਂ ਇਹ ਵੀਡੀਓ ਜਿਹੜੀ ਅੱਜ ਦੀ ਉਹ ਬਣਾਉਣ ਲੱਗੇ ਹਾਂ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਇਹ ਜਰਸੀ ਕਿੰਨਵਾਂ ਸੂਆ ਸੂੰਦੀ?
ਇਹ ਤੀਜਾ ਸੂਆ ਬਾਈ।
ਦਿਨ ਕਿੰਨੇ ਲੈ ਜੂਗੀ?
ਇਹਦਾ ਇੱਕ ਹਫ਼ਤਾ ਪਿਆ ਬਾਈ।
ਠੀਕ ਹੈ।
ਤੇ ਮਾਲਕਾਂ ਦੇ ਕਹਿਣ ਮੁਤਾਬਕ 12 ਕਿਲੋ ਡੰਗਰ ਦੁੱਧ ਦਿੱਤਾ ਬਾਈ ਇਹਨੇ ਗਾਂ।
24 ਕਿਲੋ ਦੂਜੇ ਸੂਏ ਦਿੱਤਾ।
ਹਾਂ, ਪਰ ਆਪਾਂ 20 ਕਹਿ ਕੇ ਦੇਣੀ, ਮੰਨ ਕੇ ਚੱਲੋ। ਦੁੱਧ ਭਾਵੇਂ 24 25 ਦੇ ਦੇ, ਪਰ ਮੇਰਾ ਮਨਾਂ ਦਾ ਵੀ ਐਤਕੀ 22 23 ਕਿਲੋ ਫੇਰ ਗਾਂ ਦੁੱਧ ਦੇਊਗੀ, ਪਰ ਆਪਾਂ 20 ਕਹਿ ਕੇ ਦੇਣੀ ਹੈ।
ਠੀਕ। ਠੀਕ ਹੈ। ਠੀਕ ਹੈ। ਅੱਛਾ, ਕੀ ਰੇਟ ਰਹਿਣਾ ਜਸਵੰਤ ਦਾ?
ਰੇਟ ਬਾਈ ਜੀ ਇਹਦਾ ਮੁੱਲ ਤਾਂ 75,000 ਰੁਪਿਆ, 71,000 ਦੀ ਗਾਂ ਹਾਂ ਨਾ ਜੈਸ ਨੋ ਦਵਾਂਗੇ ਬਾਈ ਆਪਾਂ।
ਠੀਕ ਹੈ, ਖੋਲੀ। ਸੋ ਦੋਸਤੋ, 71,000 ਦੀ ਯੈਸ ਨੋ ਹੋ ਜੂਗੀ, 75,000 ਡਿਮਾਂਡ ਆ। ਢਾਂਚਾ ਬੜਾ ਚੰਗਾ ਦੋਸਤੋ ਇਸ ਗਾਂ ਦਾ, ਇੱਕ ਹਫਤਾ ਲੈਂਦੀ ਹੈ ਹਜੇ ਸੂਣ ਚ। ਸਟਰਕਚਰ ਤੁਸੀਂ ਦੇਖ ਸਕਦੇ ਹੋ, ਹਵਾਨਾ ਹੁਣ ਵੀ ਸੋਹਣਾ ਭਰਿਆ ਪਰ ਹਜੇ ਹਫਤਾ ਲੈਂਦੀ ਹੈ। ਬੈਕ ਸਾਈਡ ਤੋਂ ਇਹਦੇ ਸਟਰਕਚਰ ਨੂੰ ਜ਼ਰੂਰ ਨੋਟ ਕਰਿਓ, ਉੱਤੋਂ ਖੁੱਲੀ ਡੁੱਲੀ ਹੈ, ਜਿਹਨੂੰ ਜਚੇ ਉਹ ਵੀਰ ਕਾਲ ਬਾਈ ਨੂੰ ਕਰ ਸਕਦਾ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। 71,000 'ਚ ਜਰਸੀ ਮਿਲ ਜੂਗੀ, ਜਿਹੜੇ ਵੀਰ ਨੂੰ ਜਰਸੀ ਦਾ ਸ਼ੌਂਕ ਹੈ, ਦੁੱਧ ਸੋਹਣਾ ਦੇਊਗੀ। ਸੋ ਇਹ ਜਰਸੀ ਫੋਰ ਸੇਲ ਹੈ, ਜਿਹਨੂੰ ਪਸੰਦ ਆਵੇ ਤਾਂ ਕਾਲ ਕਰਿਓ ਜੇ। ਸੂਆ ਤੀਜਾ ਦੱਸੋ ਇਹਦਾ, ਚੰਗੇ ਪੇਟ ਵਾਲੀ ਹੈ, ਬਾਕੀ ਹਵਾਨਾ ਹਜੇ ਪੂਰਾ ਭਰੂਗੀ, ਪਿਓਰ ਜਰਸੀ ਨਸਲ। ਇੱਕ ਐਚਐਫ ਖੜੀ ਹੈ ਜਸਵੰਤ ਬਾਈ, ਕਿੰਨਵਾਂ ਸੂਆ ਸੂੰਦੀ?
ਇਹ ਬਾਈ ਜੀ ਪਹਿਲਾ ਸੂਆ ਤੇ ਚਾਰ ਦੰਦ ਆ, ਤੇ ਬਸ ਇਹਦੇ ਇੱਕ ਦੋ ਦਾ ਰਹਿ ਗਏ ਸੂਣ ਚ।
ਕੀ ਡਿਮਾਂਡ ਰਹਿਣੀ ਜਸਵੰਤ?
ਡਿਮਾਂਡ ਬਾਈ ਦਾ ਮੁੱਲ ਤਾਂ 1,05,000 ਰੁਪਿਆ, 97,000 ਦੀ ਜੈਸ ਨੋ ਆਪਾਂ ਗਾਂ ਵੇਚਣੀ ਹੈ।
ਠੀਕ ਹੈ, ਖੋਲੀ। ਸੋ ਦੋਸਤੋ, 97,000 ਚ ਯੈਸ ਔਰ ਨੋ। ਬਹੁਤ ਸੋਹਣੀ ਵੇਲ, ਕੱਦ ਚੰਗਾ, ਹਵਾਨਾ ਦੇਖਿਓ ਜੇ, ਥਣ ਦਾ ਸਾਈਜ਼ ਦੇਖਿਓ। ਜਿਹੜੇ ਰੇਟ ਇੱਥੋਂ ਮਿਲਦੇ ਆ ਉਹ ਪਾਸਿਓਂ ਘੱਟ ਮਿਲਣਗੇ। ਇਹ ਗੱਲਾਂ ਮੈਂ ਪਹਿਲਾਂ ਵੀ ਐਡ ਕੀਤੀਆਂ, ਕਿਉਂਕਿ ਘਰਾਂ ਦੇ ਵਿੱਚੋਂ ਮਾਲ ਪਸ਼ੂ ਬਾਈ ਖਰੀਦ ਕੇ ਲਿਆਉਂਦਾ ਤੇ ਆਪਦੇ ਵਾਜਬ ਜੇ ਪ੍ਰੋਫਿਟ ਦੇ ਉੱਤੇ ਅੱਗੇ ਸੇਲ ਕਰ ਦਿੰਦਾ। ਹਾਈਟ ਲੈਂਥ ਫੁੱਲ ਆ ਦੋਸਤੋ ਵੈੜ ਦੀ, ਦਿਨ ਹਜੇ ਕੁਛ ਲੈ ਜੂਗੀ, ਚਾਰ ਦੰਦ, ਪਹਿਲਾ ਸੂਆ। ਦਸੰਬਰ ਜਨਵਰੀ ਚ ਸੂਵੇ ਤਾਂ ਅਗਲੇ ਸਾਲ ਭਾਵੇਂ ਰਕਮ ਇਹਦੇ ਤੋਂ ਡੂਢੀ ਕਰ ਲਓ ਜੇ ਜਿੰਨੇ ਦੀ ਹੁਣ ਖਰੀਦੋਗੇ। ਜਸਵੰਤ, ਇੱਕ ਗੇੜਾ ਹੋਰ ਕਢਾ ਦਈਏ ਬਾਈ, ਲਿਆਈ ਫਿਰ ਬਾਹਰ ਨੂੰ। ਸੋ ਦੋਸਤੋ, ਥਣ ਵੀ ਹੱਥੀਂ ਚੁਆਈ ਵਾਲਾ ਵੈੜ ਦਾ, ਹਾਈਟ ਲੈਂਥ ਫੁੱਲ ਹੈ, ਉਹ ਤੁਸੀਂ ਹੁਣ ਤੁਰਦੀ ਗਾਂ ਤੋਂ ਤੁਹਾਨੂੰ ਜੱਜਮੈਂਟ ਹੁੰਦੀ ਹੋਣੀ ਹੈ। ਪੂਰੇ ਉੱਚੇ ਲੰਬੇ ਕੱਦ ਕਾਠ ਦੀ ਵੈੜ ਹੈ, ਹਵਾਨਾ ਵੀ ਕਰਮਾਂ ਵਾਲੀ ਦਾ ਚੰਗਾ ਭਰਿਆ ਹੋਇਆ। ਸੋ ਡਿਮਾਂਡ 1.5, ਪਰ ਫਿਕਸ ਰੇਟ ਹੈ 97,000।
ਤੇ ਬਾਈ ਫਾਰਮ ਚੋਂ ਲਈ ਆਪਾਂ ਗਾਂ।
ਠੀਕ ਹੈ।
ਬਾਈਆਂ ਕੋਲ 20 ਗਾਈਆਂ ਤੇ 20 ਟੋਪ ਦੀਆਂ ਬਾਈ।
ਠੀਕ ਹੈ। ਸੋ ਫਾਰਮ ਚੋਂ ਬਾਈ ਕਹਿੰਦਾ ਲਈ ਹੈ ਤੇ 20 ਗਾਵਾਂ ਦਾ ਫਾਰਮ ਹੈ, 20 ਦੀਆਂ 20 ਟੌਪ ਦੀਆਂ ਹੀ ਹੈ। ਸੋ ਜਿਹਨੂੰ ਜਚੇ ਦੋਸਤੋ ਕਾਲ ਕਰ ਲਓ ਜੇ। ਬਹੁਤ ਸੋਹਣਾ ਸਟਰਕਚਰ ਹੈ, ਚੰਗੀ ਵੈੜ, ਚੰਗਾ ਦੁੱਧ ਪਾਊਗੀ, ਭਾਵੇਂ ਗਰਮੀ ਦੀ ਰੁੱਤ ਹੈ। ਬਾਕੀ ਖਰੀਦਣ ਲੱਗਿਆ ਸਮਝ ਤੁਹਾਡੀ ਆਪਣੀ ਚੱਲਣੀ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਦੋ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ, ਤੁਸੀਂ ਤਸੱਲੀ ਕਰ ਸਕਦੇ ਹੋ। ਧੰਨਵਾਦ।